ਨਹੀਂ ਕੋਈ ਨੂੰ ਜਿੰਨਾ ਮਾੜਾ ਸਾਡੇ ਪ੍ਰਧਾਨ ਸਾਹਿਬ ਨਾਲ ਜਾਂ ਪ੍ਰਧਾ ਪਰਿਵਾਰ ਦੇ ਨਾਲ ਜਿੰਨਾ ਧੱਕਾ ਕਰ ਗਿਆ ਇਸ ਟਾਈਮ 'ਤੇ ਸਾਡੇ ਦੋ ਤਿੰਨ ਪਿੰਡਾਂ ਦੇ ਵਿੱਚ ਪੂਰੀ ਸੋਗ ਦੀ ਲਹਿਰ ਆ ਜੀ।
ਪਰਿਵਾਰ 'ਚ ਕੌਣ ਕੌਣ ਜੀ।
ਅਤੇ ਮਹਾਰਾਜ ਨੇ ਬਹੁਤ ਧੱਕਾ ਕੀਤਾ। ਅਤੇ ਇਸ ਤੋਂ ਅੱਗੇ ਇਕੱਲਾ ਇਕੱਲਾ ਬੱਚਾ ਸੀ ਜੀ, ਇਹਦੀ ਅੱਠ ਤਰੀਕ ਨੂੰ ਉਹਦਾ ਬਰਥਡੇ ਸੀਗਾ, ਉੱਨਵਾਂ ਸਾਲ ਲੱਗਣਾ ਸੀ, ਹਲੇ ਅਠਾਰਾਂ ਸਾਲ ਦਾ ਨਹੀਂ।
ਬੱਚਾ ਵੀ ਘਰ ਇਕੱਲਾ ਇਕੱਲਾ ਸੀਗਾ ਤੇ ਅਠਾਰਾਂ ਸਾਲ ਦੇ ਸੀਗੇ
ਹਾਂਜੀ, ਔਰ ਇੱਕ ਤਰੀਕ ਨੂੰ ਬੇਟੇ ਨੇ ਕੁਸ਼ਤੀ ਕੀਤੀ ਹਲੇ, ਭਲਵਾਨੀ ਕਰਦੇ ਸੀਗੇ, ਬਹੁਤ ਵਧੀਆ ਸਰੀਰ ਸੀਗਾ ਅਤੇ
ਜੀ। ਹਾਂਜੀ ਹਾਂਜੀ। ਹੋਰ ਵੀ ਬੱਚਿਆਂ ਨੂੰ ਦੱਸਦੇ, ਪ੍ਰੇਰਿਤ ਕਰਦੇ ਸੀਗੇ। ਹਾਂਜੀ ਹਾਂਜੀ।
ਪ੍ਰੇਰਿਤ ਕਰਦੇ ਸੀ, ਗਰਾਊਂਡ ਦੇ ਵਿੱਚ ਲੈ ਕੇ ਜਾਂਦੇ ਸੀਗੇ। ਅਤੇ ਪ੍ਰਧਾਨ ਜੀ ਵੀ ਇਹੋ ਹੀ ਕੰਮ ਕਰਦੇ ਸੀਗੇ ਵੀ ਜਿੰਮ ਜਾਂਦੇ ਸੀ, ਬੱਚਿਆਂ ਨੂੰ ਗਾਈਡ ਕਰਦੇ ਸੀਗੇ ਵੀ ਖੇਡਾਂ ਵੱਲ ਵੀ ਪ੍ਰਮੋਟ ਕਰਦੇ ਸੀ, ਖੇਡਾਂ ਨੂੰ ਪ੍ਰਮੋਟ ਕਰਦੇ ਸੀ।
ਜੀ ਜੀ।
ਪਰ ਮਹਾਰਾਜ ਨੇ ਜੋ ਪ ਪ੍ਰਧਾਨ ਜੀ ਨੇ ਕੀਤਾ ਵਾ, ਬਹੁਤ ਮਾੜਾ ਕੀਤਾ ਅਤੇ ਬਹੁਤ ਬਹੁਤ ਮਾੜਾ ਕੀਤਾ ਜੀ।
ਬੱਚੇ ਤੇ ਬੱਚੇ ਦਾ ਇਹ ਅੰਤਮ ਸੰਸਕਾਰ ਕਦੋਂ ਕਰ ਰਹੇ ਆ?
ਇਸ ਤੋਂ ਅੱਗੇ ਕੋਈ ਇਹ ਦੇਖੋ ਜੀ, ਉਹਦੇ ਪਰਿਵਾਰਕ ਥੋੜ੍ਹਾ ਵਿਦੇਸ਼ ਦੇ ਵਿੱਚ ਆ।
ਵਿਦੇਸ਼ ਵਿੱਚ ਹੈ ਜੀ।
ਹਾਂਜੀ, ਜਦੋਂ ਆਉਣਗੇ ਅਤੇ ਉਹ ਤੋਂ ਬਾਅਦ ਫਿਰ ਸਾਰਿਆਂ ਨੂੰ ਦੱਸਿਆ ਜਾਊਗਾ ਜਦੋਂ ਸੰਸਕਾਰ ਹੋਊਗਾ।
ਠੀਕ ਹੈ ਜੀ।
ਭਾਅ ਜੀ, ਮੈਂ ਰਾਤ ਪੰਪ 'ਤੇ ਡਿਊਟੀ ਕਰਦਾ ਸੀ, ਮੈਨੂੰ ਬਹੁਤ ਜ਼ਿਆਦਾ ਖੜਕੇ ਦੀ ਆਵਾਜ਼ ਆਈ। ਮੈਂ ਇੱਧਰੋਂ ਜਦੋਂ ਬਾਹਰ ਨਿਕਲ ਕੇ ਦੇਖਿਆ ਨਾ, ਜਦੋਂ ਮੈਂ ਬਾਹਰ ਗਿਆ ਵਾਂ ਭਾਅ ਜੀ, ਅਤੇ ਮੈਂ ਦੇਖਿਆ ਵੀ ਉਹ ਇੱਕ ਸਾਈਡ ਗੱਡੀ ਦੀ ਪਈ ਸੀ, ਇੱਕ ਸਾਈਡ 'ਤੇ ਲੱਭੀ ਨਹੀਂ, ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਦੂਜੀ ਸਾਈਡ ਲੱਭੀ। ਦੂਜੀ ਸਾਈਡ ਤੋਂ ਜਦੋਂ ਗਾਂਹ ਗਏ ਆ, ਉੱਥੇ ਵੀ ਉੱਤਮ ਵੀਰ ਬੈਠਾ ਸੀ, ਉਹ ਲੰਮੇ ਪੈ ਗਏ ਵੀ ਜਾਨ ਇਹ ਜਿਹਨਾਂ ਦਾ ਐਕਸੀਡੈਂਟ ਹੋਇਆ ਨਾ, ਉਹ ਲੰਮੇ ਪਏ ਸੀ।
ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਤੁਸੀਂ ਉਹਨਾਂ ਨੂੰ ਪਹਿਲਾਂ ਤੋਂ ਜਾਣਦੇ ਸੀਗੇ?
ਹਾਂਜੀ ਹਾਂਜੀ, ਇੱਕੋ ਪਿੰਡ ਦੇ ਭਾਅ ਜੀ ਇਹ।
ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ, ਆਪਣਾ ਭਰਾ ਹੀ ਆ।
ਠੀਕ ਹੈ। ਤੇ ਕੀ ਦੇਖਿਆ ਤੁਸੀਂ ਮੌਕੇ ਤੇ?
ਮੌਕੇ 'ਤੇ ਭਾਅ ਜੀ ਫਿਰ ਉਹ ਜਿਹੜੀ ਗੱਡੀ ਸੀ ਉਹ ਵੀ ਦੋ ਤਿੰਨ ਹਿੱਸਿਆਂ 'ਚ ਪਈ ਸੀ ਅਤੇ ਉੱਤਮ ਵੀ ਭਾਅ ਜੀ ਵੀ ਪਿਆ ਸੀ ਇੱਦਾਂ ਲੰਮੇ ਸੀ, ਉਹ ਪੈਰ ਉਹਨਾਂ ਦੇ ਗਰ ਦੇ ਵਿੱਚ ਸੀ।
ਜੀ।
ਅਤੇ ਜਦੋਂ ਮੈਂ ਦੇਖਿਆ ਦੁਖਿਆ ਅਤੇ ਲਾਗੇ ਜਿਹੜੇ ਹੋਰ ਬੰਦੇ ਗਏ, ਫਿਰ ਭਾਈ ਹੁਣਾਂ ਨੂੰ ਫੋਨ ਕੀਤਾ ਅਤੇ ਭਾਅ ਜੀ ਹੁਣੀ ਆਏ, ਫਿਰ ਬਾਹਰ ਕੱਢਿਆ ਮੁੰਡੇ ਨੂੰ, ਉੱਤਮ ਨੂੰ, ਫਿਰ ਸ਼ਹਿਰ ਲੈ ਗਏ ਭਾਅ ਜੀ।
ਓਕੇ ਜੀ। ਹਾਂ,
ਉੱਥੇ ਉਹਨਾਂ ਨੇ ਉਹਨਾਂ ਨੂੰ ਫਿਰ ਕਹਿੰਦੇ ਵੀ ਹਾਂਜੀ ਹਾਂਜੀ ਹਾਂਜੀ, ਅਤੇ ਬਾਅਦ 'ਚੋਂ ਫਿਰ ਘਰੇ ਲੈਂਦਾ ਸੀ।
ਮ੍ਰਿਤਕ ਘੋਸ਼ਿਤ ਕਰਤਾ ਉਹਨਾਂ ਨੂੰ। ਠੀਕ ਹੈ ਜੀ। ਤੇ ਇਹ ਘਟਨਾ ਦੇ ਕੋਈ ਕਾਰਨ ਸਾਹਮਣੇ ਆਏ ਆ ਕੋਈ ਵੀ ਕਿ ਹਾਦਸਾ ਕਿਵੇਂ ਵਾਪਰਿਆ?
ਨਹੀਂ ਭਾਅ ਜੀ, ਮੈਨੂੰ ਤਾਂ ਖੜਕੇ ਦੀ ਆਵਾਜ਼ ਆਈ, ਮੈਂ ਫਿਰ ਉੱਠ ਕੇ ਗਿਆ।
ਜੀ ਜੀ ਜੀ।
ਅਸੀਂ ਬੰਦੇ ਦੋ ਸੀ, ਦੋਵੇਂ ਜਣੇ ਉੱਠ ਕੇ ਗਏ ਅਤੇ ਉੱਥੇ ਜਾ ਕੇ ਦੇਖਿਆ, ਫਿਰ ਗੱਡੀ ਦੋਵਾਂ ਤਿੰਨ ਹਿੱਸਿਆਂ ਦੇ ਵਿੱਚ ਖਿਲਰੀ ਪਈ ਸੀ।
ਠੀਕ ਹੈ
ਪਹਿਲਾਂ ਸਾਨੂੰ ਇੱਕ ਚੀਜ਼ ਹੀ ਦਿਖੀ ਆ, ਦੂਜੀ ਜਿਹੜੀ ਆ ਬਾਅਦ 'ਚੋਂ ਦਿਖੀ, ਕਿਉਂਕਿ ਉੱਥੇ ਛਾਪੀਆਂ ਸੀ ਭਾਅ ਜੀ, ਹਨੇਰਾ ਬਹੁਤ ਸੀ।
ਜੀ ਜੀ ਜੀ।
ਹਾਂ, ਜਦੋਂ ਲੱਭਦੇ ਰਹੇ ਫਿਰ ਪਤਾ ਲੱਗਾ, ਜਿੱਦਾਂ ਸਾਈਡਾਂ 'ਤੇ ਗੱਡੀ ਗੁੱਡੀ ਲੰਘੀ, ਫਿਰ ਚੈਸੀ ਦਾ ਪਤਾ ਲੱਗਾ।
ਠੀਕ ਹੈ।
ਹਾਂਜੀ
ਇਹ ਕਾਫੀ ਦੂਰ ਤੱਕ ਸਮਾਨ ਜਿਹੜਾ ਕਾਰ ਦਾ ਖਿਲਰਿਆ ਹੋਇਆ ਸੀ।
ਹਾਂਜੀ ਹਾਂਜੀ, ਖਿਲ ਰਿਹਾ ਭਾਅ ਜੀ, ਕਾਫੀ ਦੂਰ ਤੱਕ ਸੀ, ਕੋਈ ਚੱਕਾ ਕਿਤੇ ਸੀ, ਕੋਈ ਲਸੰਸਰ ਕਿਸੇ ਬੰਨੇ ਨੂੰ ਚਲ ਗਿਆ,
ਠੀਕ ਹੈ। ਇੰਜਣ ਕਿਤੇ ਆ, ਡਿੱਗੀ ਵਾਲਾ ਬੈਕ ਸਾਈਡ ਕਿਤੇ ਆ।
ਇੰਜਨ ਕਿਤੇ। ਹਾਂਜੀ ਭਾਅ ਜੀ, ਬੈਕ ਸਾਈਡ ਪਹਿਲੋਂ ਪਿੱਛੇ ਵੱਜੀ ਨਾ ਜਿੱਥੇ ਕਿੱਕਰ 'ਤੇ, ਉਹ ਉੱਥੇ ਰਹਿ ਗਈ ਆ, ਦੂਜੀ ਸਾਈਡ ਅੱਗੇ ਚਲ ਗਈ ਆ।
ਹਾਂਜੀ, ਹਾਂ, ਠੀਕ ਹੈ, ਠੀਕ
ਉਸ ਤੋਂ ਅੱਗੇ ਉੱਤੋਂ ਭਾਜੀ ਬੈਠੇ ਉਹ ਤੇ ਲੰਮੇ ਪੈ ਗਏ ਸੀ ਵੀ ਜਾਣੀ ਕਿ ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ।
ਠੀਕ ਹੈ, ਠੀਕ।
ਇਹਨਾਂ ਦੀ ਸਤਾਰਾਂ ਸਾਲ ਉਮਰ ਹੈ। ਉੱਤਮ ਵੀਰ ਪਹਿਲਵਾਨ ਦੇ ਨਾਂ ਨਾਲ ਜਾਣਿਆ ਜਾਂਦਾ ਇਲਾਕੇ ਵਿੱਚ ਆਪਣੇ। ਨਵਾਂ ਪਹਿਲਵਾਨ ਤਿਆਰ ਹੋ ਰਿਹਾ ਹੈ।
ਚਲੋ, ਪਹਿਲਵਾਨੀ ਕਰਦੇ ਸੀ, ਹੋਰ ਵੀ ਦੱਸਦੇ ਬੱਚਿਆਂ ਨੂੰ ਪ੍ਰੇਰਿਤ ਕਰਦੇ ਸੀਗੇ।
ਹਾਂਜੀ ਹਾਂਜੀ, ਬਹੁਤ ਸ਼ੇਰ ਵਾਂਗੂ ਪਲਿਆ ਹੈ। ਹਾਂਜੀ ਹਾਂਜੀ,
ਪ੍ਰਿੰਸੀਪਲ ਨਹੀਂ ਆ। ਹਾਂਜੀ।
ਉਹਨਾਂ ਨਾਲ ਘੁਲਦੇ ਹੁੰਦੇ ਸੀ।
ਪ੍ਰਿਤਪਾਲ ਪਹਿਲਵਾਨ ਜਿਹੜਾ ਉਹਨਾਂ ਦਾ।
ਕੋਈ ਜਾਣਕਾਰੀ ਸਾਹਮਣੇ ਆਈ ਇਹ ਘਟਨਾ ਕਿਵੇਂ ਵਾਪਰੀ ਹੈ?
ਘਟਨਾ ਤਿਰਛਾ ਮੋੜ ਹੀ, ਓਵਰ ਸਪੀਡ ਹੀ ਥੋੜ੍ਹੀ ਤੇ ਉਹਦੇ ਕਾਰਨ ਫਿਰ ਕੰਟਰੋਲ ਨਹੀਂ ਹੋਈ ਗੱਡੀ।
ਇਹੀ ਕਾਰਨ ਸਾਹਮਣੇ ਆਇਆ ਅਜੇ ਤੱਕ ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਹਾਲਾਤ ਜਿਹੜੇ ਹੈਗੇ।
ਹੋਰ ਜਿਹੜੇ ਬੱਚੇ ਅਕਸਰ ਹੀ ਇਹ ਗੱਡੀਆਂ ਬੜੀਆਂ ਤੇਜ਼ ਚਲਾਉਂਦੇ, ਉਹਨਾਂ ਨੂੰ ਵੀ ਕੁਝ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ ਫੜਾਉਣੀ ਚਾਹੀਦੀ ਗੱਡੀ ਜੀ ਇਹ ਤੋਂ ਘੱਟ, ਜਿੰਨਾ ਚਿਰ ਅਠਾਰਾਂ ਸਾਲ ਤੋਂ ਬਾਅਦ ਜਿਹੜੀ ਆ ਫਿਰ ਵੀ ਨਾਲ ਬੈਠਣਾ ਚਾਹੀਦਾ, ਇਕੱਲਿਆਂ ਨਹੀਂ ਭੇਜਣਾ ਚਾਹੀਦਾ।
ਅਸੀਂ ਤੇ ਹੁਣ ਭਾਈ ਪੁੱਤ ਖੋ ਕੇ ਬੈਠੇ ਹਾਂ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਇਹ ਸਤਾਰਾਂ ਸਾਲ ਉਮਰ ਸੀ ਤੇ ਅੱਠਾਂ ਕੁ ਅੱਠ ਅੱਠ ਤਰੀਕ ਨੂੰ ਉਹਨੂੰ ਲੱਗਣਾ ਸੀ ਅਠਾਰਵਾਂ ਮਹੀਨਾ।
ਚਾਰ ਦਿਨਾਂ ਬਾਅਦ। ਅਠਾਰਾਂ ਸਾਲਾਂ ਦਾ।
ਹਾਂ
ਇਹ ਘਟਨਾ ਕਿਵੇਂ ਵਾਪਰੀ ਹੈ?
ਤੇ ਵਾਪਰੀ ਭਾਈ ਮੰਡੀ ਮੋੜੋਂ ਆਇਆ ਵਾ ਤੇ ਇੱਥੇ ਆਣ ਕੇ ਦੋਸਤ ਨੂੰ ਛੱਡ ਕੇ ਆਇਆ ਕਿਤੇ ਤੇ ਇੱਧਰੋਂ ਲੈਣ ਜਾਣ ਦਿਆ ਦੋਸਤ ਨੂੰ, ਤੇ ਇਹ ਗੱਲ ਹੋ ਗਈ, ਪੁੱਤ ਚੱਲ ਗਿਆ ਦੁਨੀਆ ਤੇ, ਕੀ ਕਰੇ ਬੰਦਾ।
ਦੋਸਤ ਨੂੰ ਛੱਡ ਕੇ ਆਇਆ। ਮੌਤ ਜਿਹੜੀ ਨੌਜਵਾਨ ਦੀ ਮੌਕੇ ਤੇ ਹੋ ਗਈ ਸੀਗੀ?
ਮੌਕੇ ਤੇ ਹੋ ਗਈ ਭਾਈ, ਸਾਹ ਵੀ ਨਹੀਂ ਲਿਆ ਬੰਦੇ ਨੇ ਭਾਈ।
ਰਾਤ ਦਾ ਵਕਤ ਸੀ, ਫਿਰ ਪਰਿਵਾਰ ਨੂੰ ਕਿਵੇਂ ਪਤਾ ਲੱਗਾ ਇਸ ਘਟਨਾ ਦਾ?
ਪਰਿਵਾਰ ਨੂੰ ਭਾਈ ਏਦਾਂ ਹੀ ਬਸ ਪਤਾ ਲੱਗ ਗਿਆ, ਮੁੰਡੇ ਦੇ ਯਾਰ ਦੋਸਤ ਨੇ ਉਹਨੇ ਫੋਨ ਕੀਤਾ, ਲੱਭ ਲੁੱਭ ਲਿਆ ਏਦਾਂ ਹੀ ਆ ਕੇ।
ਜਦੋਂ ਪਰਿਵਾਰ ਮੌਕੇ ਤੇ ਪਹੁੰਚਿਆ, ਨੌਜਵਾਨ ਨੂੰ ਹਸਪਤਾਲ ਵੀ ਲਿਜਾਇਆ ਗਿਆ ਕਿ ਇੱਥੇ ਮੌਕੇ ਤੇ ਮੌਤ ਹੋ ਗਈ?
ਹਾਂਜੀ ਭਾਈ, ਸਿਰ 'ਚ ਹੀ ਸੱਟ, ਜਦੋਂ ਤੁਹਾਨੂੰ ਪਤਾ ਇੱਥੇ ਏਡਾ ਪਾੜ ਪੈ ਗਿਆ, ਕੀ ਕਰੂ ਬੰਦਾ ਇੱਥੇ।
ਜੀ ਜੀ।
ਇੱਥੋਂ ਇੰਨੀ ਸਪੀਡ ਨਾਲ ਆਇਆ ਗਿਆ ਤੇ ਬੰਦੇ ਤੇ ਕੀ ਕਰੂ ਬੰਦਾ ਇੱਥੇ ਬੰਦਾ।
ਪਰ ਕਾਰ ਦੇ ਵੀ ਅੰਦਾਜ਼ਾ ਲਾਇਆ ਸਕਦਾ ਵੀ ਤਿੰਨ ਜਿਹੜੇ ਉਹਦੇ ਹਿੱਸੇ ਹੋ ਗਏ ਕਾਰ।
ਹਾਂਜੀ ਭਾਈ, ਤਿੰਨ ਹਿੱਸੇ ਹੋ ਗਏ, ਕੀ ਕਰੇ ਬੰਦਾ ਭਾਈ। ਕਾਰ ਤੇ ਭਾਈ ਲੋਹਾ ਤੇ ਕੁੱਟ ਕੇ ਸਿੱਧਾ ਹੈ ਨਾ, ਬੰਦਾ ਥੋੜੀ ਵਿਛੋੜਾ ਪਾਇਆ ਜਿਹਨੇ ਉਹਨੇ ਆ ਜਾਣਾ ਵਾ। ਲੋਹਾ ਆਪਾਂ ਕੁੱਟ ਕੇ ਸਿੱਧਾ ਕਰ ਲਾਂਗੇ, ਪਰ ਬੰਦਾ ਜਿਹੜਾ ਚੱਲ ਜਾਂਦਾ ਦੁਨੀਆ ਤੋਂ ਭਾਜੀ, ਉਹ ਨਹੀਂ ਆਉਂਦਾ।
ਜਿਹੜਾ ਮ੍ਰਿਤਕ ਨੌਜਵਾਨ, ਇਹਦੇ ਪਰਿਵਾਰ ਦੇ ਵਿੱਚ ਕੌਣ ਕੌਣ ਸੀਗਾ?
ਭਾਈ ਇਹਨਾਂ ਦੇ ਪਰਿਵਾਰ 'ਚ ਹੈਗਾ ਇਹਨਾਂ ਦਾ ਪਿਤਾ ਜੀ, ਇਹਨਾਂ ਦੇ ਮੰਮੀ ਹੈਗੇ ਆ, ਇਹਨਾਂ ਦੇ ਭੈਣ ਵਾ ਤੇ ਆਪ ਹੀ ਭਾਜੀ ਕੱਲਾ ਕੱਲਾ ਭਾਜੀ ਮੁੰਡਾ ਜੀ।
ਮਤਲਬ ਕੱਲਾ ਕੱਲਾ ਸੀਗਾ? ਤੇ ਹੁਣ ਇਹ ਬੱਚੇ ਦਾ ਜਿਹੜਾ ਮ੍ਰਿਤਕ ਸਰੀਰ ਆ, ਕਿੱਥੇ ਆਉਣਾ ਇਸ ਟਾਈਮ?
ਇਹ ਹੁਣ ਭਾਈ ਖੀਰਾਂ ਵਾਲੀ ਆ।
ਅੱਛਾ।
ਹਾਂਜੀ, ਫਰਿੱਜਰ ਆ ਤੇ ਖੀਰਾਂ ਵਾਲੀ ਉੱਥੇ ਲੱਗਾ।
ਸਰਕਾਰ ਜਿਹੜਾ ਪਰਿਵਾਰ ਦੇ ਮੈਂਬਰ ਜਿਹੜੇ ਆ ਬਾਹਰੋਂ ਆਉਣਗੇ, ਫਿਰ ਕੀਤਾ ਜਾਊ।
ਹੁਣ ਸਰਕਾਰ ਭਾਈ ਬਾਹਰੋਂ ਬਾਹਰੋਂ ਆਉਣਗੇ ਕੈਨੇਡਾ 'ਚੋਂ ਭਾਈ ਤੇ ਫੇਰ ਸਰਕਾਰ ਕਰਾਂਗੇ।